ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਬਾਈ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਕੰਮ ਬਹੁਤ ਵਧੀਆ ਮਹਾਰਾਜ ਦੀ ਕਿਰਪਾ ਦੇ ਨਾਲ। ਤੇ ਬਾਕੀ ਬਾਈ ਤੁਹਾਡਾ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ, ਜਿਹੜਾ ਤੁਸੀਂ ਪਰਿਵਾਰ ਨੂੰ ਸੇਧ ਦੇਣ ਵਾਲੇ ਆ, ਕਮੈਂਟ ਕਰਦੇ ਆ ਵੀ ਇੱਕਣਾ ਹੀ ਮਹਾਰਾਜ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਤੇ ਬਾਕੀ ਬਹੁਤ ਫੋਨ ਵੀ ਆਉਂਦੇ ਆ ਬਾਹਰ ਤੋਂ ਵੀਰਾਂ ਦੇ, ਭੈਣਾਂ ਦੇ, ਉਹਨਾਂ ਦਾ ਵੀ ਧੰਨਵਾਦ ਵੀ ਜਿਹੜੇ ਚਲੋ ਤੁਹਾਨੂੰ ਪਤਾ ਵੀ ਸਾਨੂੰ ਵੀ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਬਾਹਰ ਤੋਂ ਫੋਨ ਆਉਂਦੇ ਆ, ਕਿਉਂਕਿ ਸਾਡੇ ਤੁਹਾਨੂੰ ਮੈਂ ਦੱਸਦਾ ਪੁਰਾਣੇ ਟਾਈਮ 'ਚ ਕੋਈ ਵੀ ਰਿਸ਼ਤੇਦਾਰ ਨਹੀਂ ਸੀ ਬਾਹਰ ਗਿਆ ਵਾ, ਵੀ ਸੁਣਦੇ ਰਹਿੰਦੇ ਤੇ ਕਿਸੇ ਕੋਲ ਵੀ ਅੱਜ ਸਾਡੇ ਰਿਸ਼ਤੇਦਾਰ ਦਾ ਕੈਨੇਡਾ 'ਤੇ ਫੋਨ ਆਇਆ ਜਾਂ ਵੀ ਇੰਗਲੈਂਡ ਤੋਂ। ਬਾਕੀ ਹੋਰ ਤੁਹਾਨੂੰ ਮੈਂ ਦੱਸਦਾ ਵੀਰੋ ਵੀ ਸਾਡੇ ਏਰੀਏ ਦੇ ਵਿੱਚ ਤੋਂ ਬਹੁਤ ਘੱਟ ਹੈ ਲੋਕ ਜਿਹੜੇ ਬਾਹਰਲੇ ਦੇਸ਼ਾਂ 'ਚ ਗਏ ਵੇ ਆ। ਜਿੱਕਣਾ ਹੁਣ ਮੈਂ ਦੁਆਬੇ ਗਿਆ ਤਾਂ ਬੜੇ ਪਿੰਡ ਬਿੱਲੂ ਬਾਈ ਦੇ, ਇੱਕਣਾ ਹੀ ਲਾਗ ਵਾਲੇ ਪਿੰਡਾਂ ਵੀ ਜਾ ਕੇ ਆਇਆ, ਖਟਕੜ ਕਲਾਂ ਵੀ ਜਾ ਕੇ ਆਇਆ, ਦੁਸਾਂਝ ਖੁਰਦ ਵੀ ਜਾ ਕੇ ਆਇਆ ਨਾਲ ਦੀ ਨਾਲ। ਤੇ ਵੀ ਉੱਥੇ ਤੇ ਫੋਨ ਆਉਂਦੇ ਆ, ਤੁਹਾਡਾ ਏਰੀਆ ਜਿਹੜਾ ਬਹੁਤ ਪਹਿਲਾਂ ਬਾਹਰ ਜਾ ਚੁੱਕਿਆ ਹੈ। ਵੀ ਸਾਡੇ ਏਰੀਏ ਹੁਣ ਸਾਡੇ ਪਿੰਡ 'ਚੋਂ ਹੀ ਲਾ ਲਓ, ਮੈਨੂੰ ਲੱਗਦਾ ਵੀ ਘੱਟੋ ਘੱਟ 20-25 ਜਾਣੇ ਗਏ ਹੋਣਗੇ ਬਾਹਰ ਹਾਲੇ ਹੁਣ। ਵੀ ਕਈ ਘਰਾਂ 'ਚੋਂ ਸਾਡੇ ਹੁਣ ਤੁਸੀਂ ਬਲੌਗਰਾਂ 'ਚ ਦੇਖ ਲਓ ਵੀ ਸਾਡੇ ਘਰਾਂ 'ਚੋਂ ਕੋਈ ਨਹੀਂ ਗਿਆ। ਜਿੱਕਣਾ ਹੁਣ ਕਾਲੇ ਬਾਈ ਦਾ ਮੁੰਡਾ ਹੁਣ ਗਿਆ ਏ, ਉੱਧਰ ਰਾਜੂ ਬਾਈ ਦਾ ਇੱਕ ਮੁੰਡਾ ਗਿਆ ਬਾਈ। ਜਿੱਕਣਾ ਸਾਡੇ ਘਰ 'ਚੋਂ ਕੋਈ ਨਹੀਂ ਬਾਹਰ ਗਿਆ, ਸਾਡੇ ਇਹ ਏਰੀਏ 'ਚੋਂ ਸਾਡੇ ਗੁਆਂਢ 'ਚੋਂ ਹੀ ਕੋਈ ਨਹੀਂ ਬਾਹਰ ਗਿਆ ਵਾ। ਸੋ ਬਾਹਰ ਤੋਂ ਬਹੁਤ ਫੋਨ ਆਉਂਦੇ ਆ ਜਿਹੜੇ, ਉਹ ਖੁਸ਼ੀ ਹੁੰਦੀ ਬਹੁਤ ਵੀ ਲੈ ਵੀ ਸਾਨੂੰ ਵੀ ਯਾਰ ਵੀ ਬਾਹਰ ਤੇ ਫੋਨ ਆਉਂਦੇ ਆ। ਸੋ ਇੱਕਣਾ ਹੀ ਚਲੋ ਮਹਾਰਾਜ ਬਾਈ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਮੇਨ ਮਕਸਦ ਹੈ ਜੀ ਜਿਹੜਾ ਮੌਸਮ ਨੇ ਇੱਕੋ ਲਖਤ ਫੇਰ ਕਰਵਟ ਲੈ ਲਈ, ਗਰਮੀ ਆ ਚੁੱਕੀ ਤੀ। ਜਿਹੜਾ ਪਰਸੋਂ ਮੀਂਹ ਪਿਆ ਏ, ਸਾਡੇ ਉਰੇ ਮੀਂਹ ਪਿਆ ਜੀ ਘੱਟ, ਦੁਆਬੇ ਏਰੀਏ 'ਚ ਮੀਂਹ ਜ਼ਿਆਦਾ ਪਿਆ। ਕਿਉਂਕਿ ਮੈਨੂੰ ਤਾਂ ਪਤਾ, ਤੁਹਾਨੂੰ ਪਰਸੋਂ ਵਾਲੀ ਵੀਡੀਓ 'ਚ ਦੱਸਿਆ ਤਾ ਵੀ ਜਿਨ੍ਹਾਂ ਦੇ ਬੜੇ ਪਿੰਡ ਵਾਲੇ ਵੀਰ ਦਾ ਕੰਮ ਕਰਿਆ ਤਾਂ ਉਹਨਾਂ ਨੇ ਬਾਈ ਪੰਜਾਬ 'ਚ ਆ ਗਏ, ਉਹਨਾਂ ਦਾ ਬਹੁਤ welcome ਹੈ। ਵੀ ਮੈਂ ਵੀਡੀਓ ਬਣਾਈ ਨਹੀਂ, ਚਲੋ ਪਰਿਵਾਰਕ ਹੁੰਦੀ ਹੈ ਕਿਸੇ ਦੀ, ਹਰੇਕ ਦੀ ਆਪਣੀ ਆਪਣੀ ਸੋਚ ਹੁੰਦੀ ਹੈ। ਸਾਡਾ ਕੰਮ ਅਸੀਂ ਤਾਂ ਵੀਰੋ ਹਰੇਕ ਜਗ੍ਹਾ ਕੈਮਰਾ ਕੱਢ ਕੇ ਖੜ੍ਹ ਜਾਣਾ, ਪਰ ਸੋਚਣਾ ਪੈਂਦਾ ਵੀ ਕਈ ਬੰਦੇ ਹੁੰਦੇ ਆ ਵੀ ਚਲੋ ਉਹਨਾਂ ਨੇ ਸਾਨੂੰ ਜਵਾਬ ਤਾਂ ਦਿੱਤਾ ਨਹੀਂ, ਚਲੋ ਸ਼ਰਮ ਮੈਨੂੰ ਜੀ ਆਈ ਹੈ ਵੀ ਮੈਨੂੰ ਚੰਗਾ ਜਿਹਾ ਨਹੀਂ ਲੱਗਿਆ ਇਹ ਚੀਜ਼ ਵੀ ਕਿਸੇ ਨੂੰ ਦਿਖਾਉਣਾ ਆਪਾਂ ਨੇ ਸੋਸ਼ਲ ਮੀਡੀਆ 'ਤੇ। ਅਤੇ ਉਹਨਾਂ ਨੇ ਕੋਈ ਰੋਕ ਟੋਕ ਨਹੀਂ ਤੀ ਕਰੀ। ਅਤੇ ਬਾਕੀ ਉਹ ਆ ਚੁੱਕੇ ਆ ਜੀ, ਉਹਨਾਂ ਨੂੰ ਲੈਣ ਗਏ ਅਤੇ ਤਾਂ ਮੈਨੂੰ ਪਤਾ ਲੱਗਿਆ ਜਦੋਂ ਮੈਂ ਉਹਨਾਂ ਨੂੰ ਪਿੰਡ ਛੱਡਿਆ ਤਾਂ ਉੱਥੇ ਉਹਨਾਂ ਦੇ ਮਾਤਾ ਕਹਿੰਦੇ ਤੇ ਵੀ ਕੱਲ੍ਹ ਸਾਡੇ ਮੀਂਹ ਵੀ ਪਿਆ, ਵੀ ਨਾਲ ਗੜੇ ਵੀ ਪਏ ਆ।
ਸੋ ਆਪਣਾ ਤਾਂ ਤੁਹਾਨੂੰ ਪਤਾ ਹਿਮਾਚਲ ਦੇ ਨਾਲ ਏਰੀਆ ਪੈਂਦਾ, ਤੇ ਬਾਕੀ ਸਾਡੇ ਆ ਜਿਹੜੇ ਉਰੇ ਦਰਖਤ ਬਹੁਤ ਹੈ। ਸੋ ਇਸ ਕਰਕੇ ਸਾਡੇ ਠੰਡ ਵੀ ਜ਼ਿਆਦਾ ਹੁੰਦੀ ਹੈ, ਸਾਡੇ ਗਰਮੀ ਵੀ ਜ਼ਿਆਦਾ ਹੁੰਦੀ ਹੈ, ਕਿਉਂਕਿ ਸਾਡਾ ਏਰੀਆ ਜਿਹੜਾ ਥੋੜ੍ਹਾ ਜਿਹਾ ਰੇਤਲਾ, ਅਸੀਂ ਦਰਿਆ ਦੇ ਨਾਲ ਬੈਠੇ ਆ, ਉਹਨਾਂ ਨੂੰ ਦਰਿਆ ਚੱਲਿਆ ਵਾ। ਜਿਹੜਾ ਰੇਤਾ ਹੈ ਇਹ ਠੰਡਾ ਵੀ ਛੇਤੀ ਹੁੰਦਾ ਹੈ, ਜਦੋਂ ਗਰਮ ਹੋਣ ਪਰ ਆ ਜਾਵੇ ਫਿਰ ਗਰਮ ਵੀ ਛੇਤੀ ਹੁੰਦਾ। ਸੋ ਇਸ ਕਰਕੇ ਸਾਡੇ ਆਲੇ ਦੁਆਲੇ ਤੇ ਰਿਸ਼ਤੇਦਾਰ ਸਾਰੇ ਹੀ ਕਹਿੰਦੇ ਵੀ ਤੁਹਾਡੇ ਠੰਡ ਜ਼ਿਆਦਾ ਹੈ। ਗਰਮੀ ਦੇ ਟਾਈਮ ਆ ਕੇ ਐਂ ਕਹਿ ਦਿੰਦੇ ਆ ਵੀ ਗਰਮੀ ਜ਼ਿਆਦਾ ਹੈ। ਸੋ ਚਲੋ ਬਾਕੀ ਹੁਣ ਖੇਤ ਦੇ ਵਿੱਚ ਅੱਜ ਸੰਡੇ ਦਾ ਦਿਨ ਹੈ, ਪਹਿਲਾਂ ਖੇਤ ਦੇ ਵਿੱਚ ਗੇੜਾ ਮਰਾਉਂਦੇ, ਤੁਹਾਨੂੰ ਦਿਖਾਉਂਦੇ ਵੀ ਧੁੰਦ ਆ ਜਿਹੜੀ ਉਹ ਪੂਰੀ ਆਈ ਵੀ ਹੈ, ਤੇ ਬਾਕੀ ਫਿਰ ਪਰਮਨਾ ਨਾਲ ਵੀ ਮਿਲਾਵਾਂਗੇ। ਹਾਲੇ ਤਾਂ ਥੋੜ੍ਹੇ ਜਿਹੇ ਸੁੱਤੇ ਪਏ ਆ, ਉੱਠੇ ਤੇ ਫਿਰ ਐਕਟਿਵ ਜਿਹੇ ਹੋਣਗੇ, ਕਿਉਂਕਿ ਸੰਡੇ ਦਾ ਦਿਨ ਆ, ਤੁਹਾਨੂੰ ਪਤਾ ਬੱਚੇ ਵੀ ਰਾਤ ਨੂੰ ਮੌਜ ਨਾਲ ਸੌਂਦੇ ਆ ਟੀਵੀ ਦੇਖ ਕੇ ਵੀ ਕੱਲ੍ਹ ਨੂੰ ਸੰਡੇ ਆ, ਮੰਮੀ ਠਾਲੀ ਨਾ, ਮੈਨੂੰ ਤਾਂ ਕਹਿੰਦੇ ਨਹੀਂ ਕਿਉਂਕਿ ਮਾਤਾ ਜੀ ਇਹਨਾਂ ਦੀ ਠਾਲਦੇ। ਚਲੋ ਬਾਕੀ ਤੁਹਾਨੂੰ ਪਹਿਲਾਂ ਖੇਤ 'ਚ ਗੇੜਾ ਮਰਾਉਂਦਾ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ, ਪਹੁੰਚ ਚੁੱਕੇ ਆਪਾਂ ਆਪਣੇ ਖੇਤ 'ਚ। ਦੇਖੋ ਬਾਈ ਨਜ਼ਾਰਾ ਖੇਤਾਂ ਦਾ। ਤੇ ਆਹ ਦੇਖੋ ਬਾਈ, ਇਹ ਹੈ ਟੈਂਟ ਬਾਈ ਜਿੱਥੇ ਆਪਾਂ ਨੇ ਆਪਣੀ ਗੁੱਡੀਆ ਰਾਣੀ ਦਾ ਵਿਆਹ ਕਰਿਆ ਤਾ, ਜੈਸਮੀਨ ਦਾ ਟੈਂਟ ਲਾਇਆ ਤਾ ਇਹ ਖੇਤ ਦੇ ਵਿੱਚ। ਤੇ ਇਹਦੇ ਵਿੱਚ ਆਪਾਂ ਨੇ ਮੋਮੀ ਜਿੰਤੀ ਕਰੀ, ਕੋਈ ਮਾੜਾ ਮੋਟਾ ਜਿਹੜਾ ਕੱਖ ਰਹਿ ਜਾਂਦਾ ਤਾ ਨਾ ਉਹ ਵੀ ਆਪਾਂ ਨੇ ਪੱਟਤਾ। ਚਲੋ ਮੈਂ ਤਾਂ ਪੱਟਿਆ ਨਹੀਂ, ਪਾਪਾ ਜੀ ਆਰਾਮ ਨਾਲ ਵੀ ਕਰੀ ਜਾਂਦੇ, ਮੈਂ ਲਗਾਤਾਰ ਬਿਜੀ ਚੱਲਦਾ ਤਾ ਕਾਫੀ, ਤੇ ਮੇਰਾ ਖੇਤ ਕੰਨੀ ਗੇੜਾ ਘੱਟ ਵੱਧਦਾ ਤਾ। ਤੇ ਆਹ ਦੇਖੋ ਬਾਕੀ ਮੌਸਮ ਬਾਈ, ਇੱਧਰ ਰਾਜੂ ਬਾਈ ਨੇ ਲਾਤੇ ਤੇ ਬੂਟੇ, ਤੇ ਆਹ ਸਰੋਂ ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ ਖੜੀ, ਪੀਲੇ ਪੀਲੇ ਫੁੱਲ ਪੈ ਗਏ ਇਹਨੂੰ ਵੀ। ਲੋ ਭਾਈ, ਘਰ ਦੀ ਉਹ ਕਹਾਣੀ ਹੋਊਗੀ ਫੇਰ ਜਿਹੜੀ ਹੈ ਰੇਹ ਦੀ, ਉਹਦੀ ਆਪਣਾ ਤੇਲ ਦੀ ਕਹਾਣੀ ਆ। ਦੇਖੋ ਕਿੰਨਾ ਸੋਹਣਾ ਬਾਈ ਫੁੱਲ ਦੇ ਉੱਪਰ ਦੇਖੋ ਉਸ ਕਿੱਕਣਾ ਜੰਮੀ ਵੀ ਉੱਪਰ ਇਹਦੇ। ਹਾਂ, ਐਨ ਚੀਜ਼ ਹੈ ਜਿਹੜੀ ਬਹੁਤ ਵਧੀਆ ਬਣੀ ਵੀ। ਬਾਕੀ ਆ ਦੇਖੋ ਮੋਟਰ ਭੱਦੀ ਭੱਦੀ ਦਿਖਦੀ ਆ ਬਾਈ। ਇਹ ਬਾਪੂ ਕਰੀ ਜਾਂਦਾ, ਉਹਨੇ ਬੀਜੀ ਦੀ ਸਰੋਂ, ਪਹਿਲਾਂ ਸਾਗ ਖਾਧਾ, ਹੁਣ ਦੇਖ ਲਓ ਤੇਲ ਵਾਲਾ ਕੰਮ ਹੋ ਜਾਣਾ, ਹੋਏ ਜਾਣੀ 5-4 ਕਿੱਲੋ ਉਹਦੇ ਤੇ। ਤੇ ਬਾਕੀ ਬਾਈ ਇੱਧਰ ਸੋਏ ਖੜੇ ਆ, ਆਹ ਦੇਖੋ ਵਿੱਚੇ ਬਹੁਤ ਕੁਝ, ਵਿੱਚੇ ਮੇਥੀ, ਵਿੱਚੇ ਸੋਏ। ਚਲੋ ਸੋਏ ਤਾਂ ਤੁਹਾਨੂੰ ਪਤਾ ਗੁਣਕਾਰੀ ਹੁੰਦੇ ਆ, ਇਹ ਤਾਂ ਜ਼ਰੂਰ ਚਾਹੀਦੇ ਜ਼ਿਮੀਂਦਾਰਾਂ ਦੇ ਘਰ। ਬਾਕੀ ਪਿਆਜ਼ ਬਹੁਤ ਵਧੀਆ, ਚਲੋ ਠੀਕ ਵਧੀਆ ਚੱਲ ਰਹੀ ਕੰਮ। ਆਹ ਲਓ। ਉਹ ਸੂਰਜ ਦਿਖ ਰਿਹਾ ਜੀ ਮਾੜਾ ਮਾੜਾ ਭੱਦਮ ਭੱਦਮ ਜਿਹਾ ਨਿਕਲਣ ਨੂੰ ਕਰ ਰਿਹਾ, ਪਰ ਅੱਜ ਨਹੀਂ ਦੰਦੀ ਜਿਹੜੀ ਉਸ ਆ ਇਹਨੂੰ ਨਿਕਲਣਾ। ਬਾਕੀ ਕਣਕਾਂ ਵੀਰੋ ਬਹੁਤ ਵਧੀਆ, ਲੇਟ ਕਣਕਾਂ ਦੇਖ ਲਓ ਆਪਣੀ ਵੀ ਮਿਹਨਤ ਕਰਕੇ ਦੂਈ ਦੇ ਬਰਾਬਰੇ ਪਹੁੰਚ ਗਈ। ਚਲੋ ਇਹਦੀ ਵੀ ਤਿਆਰੀ ਆ ਬੱਲਾਂ ਜੀਆਂ ਦੀ ਨਿਕਲਣ ਦੀ ਕਰ ਰਹੀ। ਆਹ ਦੇਖੋ, ਲਓ ਜੀ, ਚਲੋ ਬਾਕੀ ਹੁਣ ਘਰ ਜਾ ਕੇ ਪਰਮ ਨਾਲੇ ਮਿਲਾਉਂਦਾ ਜੀ ਤੁਹਾਨੂੰ। ਲੋ ਬਾਈ, ਖੇਤ ਤੋਂ ਬਾਅਦ ਪਹੁੰਚ ਗਏ ਘਰ ਤੇ ਬਾਈ ਧੁੱਪ ਵੀ ਨਿਕਲਿਆ, ਕੱਪੜਿਆਂ ਵਾਲੇ ਹੈਂਗਰ ਆ ਗਏ ਬਾਹਰ ਤੇ ਇੱਧਰ ਬਾਈ ਬੂਟੇ। ਤੇ ਜਿਹੜੀ ਚੀਜ਼ ਮੈਂ ਤੁਹਾਨੂੰ ਦਿਖਾਉਣੀ ਹੈ ਨਾ, ਉਹ ਬਾਈ ਟਰੈਕਟਰ ਵੀ ਧੋਤਾ। ਦੇਖੋ ਅਮਨ ਨੇ ਟਰੈਕਟਰ ਦੀ ਪੂਰੀ ਗੱਲਬਾਤ ਬਣਾਈ ਪਈ ਹੈ ਐਨ ਬਾਈ, ਐ ਲਾਲ ਰੰਗਾ ਚਮਕਦਾ। ਜਿਹੜੀ ਚੀਜ਼ ਦਿਖਾਉਣੀ ਤੀ ਮੈਂ ਤੁਹਾਨੂੰ, ਦੇਖੋ ਵੀ ਆਪਣੇ ਬੰਦੇ ਨੇ ਟਿਊਸ਼ਨ ਤੇ ਆਇਆ ਕੱਲ, ਬੈਗ ਇੱਥੇ ਹੀ ਰੱਖਤਾ। ਇੱਕ ਚੱਪਲ ਆ ਪਈ ਹੈ, ਹੁਣ ਤੁਹਾਨੂੰ ਮੈਂ ਦਿਖਾਉਂਦਾ ਵੀ ਇਹਦੀ ਦੂਈ ਚੱਪਲ ਕਿੱਥੇ ਹੋਊਗੀ। ਤੇ ਬਾਕੀ ਬਾਈ ਟਰੈਕਟਰ ਐਨ ਵਧੀਆ ਧੋਤਾ ਖੜਾ ਤੇ ਅਮਨ ਨੇ ਕੱਲ ਪਰਸੋਂ ਲਾਤਾ। ਗੱਡੀ ਵੀ ਬਾਈ ਧੋ ਕੇ ਖੜਾਤੀ, ਆਹ ਮੋਟਰਸਾਈਕਲ ਵੀ ਧੋ ਕੇ ਖੜਾਤਾ। ਇੱਕ ਮੋਟਰਸਾਈਕਲ ਪਾਪਾ ਜੀ ਲੈ ਕੇ ਵੇ, ਬੋਲਟ ਆਪ ਲੈ ਕੇ ਲੰਘਿਆ ਵਾ। ਸੋ ਇੱਕਣਾ ਹੀ ਉਹਨੇ ਪਰਸੋਂ ਬਾਈ ਸੰਦਿਆਂ ਦੀ ਗੱਲਬਾਤ ਬਣਾਤੀ ਪੂਰੀ। ਤੇ ਉਹ ਬੰਦੇ ਦਾ ਬਾਈ ਮੈਂ ਬੈਗ ਦਿਖਾਉਣਾ ਤਾਂ ਤੁਹਾਨੂੰ, ਦੇਖੋ ਕਿੱਥੇ ਪਿਆ। ਸਾਈਕਲ ਹੀ ਉਹਦੀ ਅੰਦਰ ਲੱਗੀ ਖੜੀ ਆ ਆਹ, ਤੇ ਉਹਦੇ ਨਾਲ ਮਿਲਾਉਂਦਾ। ਅੱਜ ਸੰਡੇ ਦਾ ਦਿਨ ਹੈ। ਉਹ ਦੇਖੋ ਆਪਣਾ ਸੀਸਾ ਦੇਖਦਾ। ਸੰਡੇ ਦੇ ਦਿਨ ਇਹਨੇ ਸਕੂਲ ਜਾਣਾ ਬਾਈ, ਗਰਾਰੀ ਅੜ ਗਈ ਦੀ। ਹਾਂ ਬਾਈ, ਇੱਧਰ ਮਿਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂ, ਬਣ ਗਈ ਫਿਰ ਇਹ ਲੱਜ?
ਹਾਂਜੀ।
ਲੱਗ ਗਿਆ ਨਾ ਪਤਾ?
ਹਾਂਜੀ।
ਕਿੱਥੇ ਚੱਲਿਆ?
ਮੈਨੂੰ।
ਜੀ ਨਹੀਂ ਤਾਂ ਕਰਦਾ, ਉੱਚਾ ਬੋਲ, ਜੀ ਨਹੀਂ ਤਾਂ ਕਰਦਾ ਜਾਣ ਨੂੰ?
ਹਾਂਜੀ, ਜਾ ਜੀ।
ਦੇਖੋ ਬਾਈ ਬੰਦੇ ਦੇ ਵਾਲ, ਆਹ ਦੇਖੋ ਕਿਹੜੇ ਹਿਸਾਬ ਨਾਲ ਇਹ, ਆਹ ਦੇਖੋ, ਵਾਹ ਜੀ ਵਾਹ, ਇੱਥੇ ਤੱਕ ਆਏ ਪਏ ਆ ਬਾਈ। ਹਾਂ ਬਾਲ ਬਾਈ ਗੁੱਟਾ ਹੁੰਦਾ ਬੜਾ। ਤੇ ਕਿੱਧਰ ਤਿਆਰੀ ਚੱਲ ਰਹੀ ਹੈ? ਆ ਲਓ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਵੀ ਮੱਟੂ, ਤੂੰ ਤਿਆਰ ਹੋ ਰਹੀ?
ਉਹ ਪੰਮੂ ਦੀ ਗਰਾਰੀ ਅੜ ਗਈ ਤੀ, ਕਹਿੰਦਾ ਦੀਦੀ ਗਿੱਲ ਜਾਣਾ ਮੈਂ ਤਾਂ ਸਕੂਲ, ਨਹੀਂ ਮੈਂ ਜਾਣਾ ਨਹੀਂ।
ਅੱਛਾ, ਪਹਿਲਾਂ ਇੱਧਰ ਮਿਲੋ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਦੇਖੀ ਤੂੰ ਵੀ ਵਾਲ ਜੇ ਖੜਾਈ ਬੈਠੀ ਆ।
ਹਾਂਜੀ, ਪਹਿਲਾਂ ਬੱਚਿਆਂ ਦੇ ਕਰ ਦੇਵਾਂ ਲੋਟ ਆਪਣੇ, ਫਿਰ ਬਾਅਦ ਮੈਂ ਕਰੂੰਗੀ।
ਹੂੰ
ਸਵੇਰ ਦਾ ਟਾਈਮ ਆ ਜੀ, ਸੰਡੇ ਦਾ ਦਿਨ ਅੱਜ, ਤੇ ਪਰਮ ਦੇ ਸਕੂਲ 'ਚ ਫੰਕਸ਼ਨ ਆ ਜੀ, ਉੱਥੇ ਚੱਲੇ ਆ।
ਹੂੰ
ਪਰਮ ਦਾ ਉੱਠ ਨਹੀਂ ਤਾਂ ਰਿਹਾ ਫਿਰ ਸਵੇਰੇ, ਫਿਰ ਜਸ਼ਨ ਤਿਆਰ ਕਰੀ ਗਿਆ ਜੀ ਨਾਲ, ਕਹਿੰਦਾ ਦੀਦੀ ਨੂੰ ਜੇ ਘਰ ਕਾਹਤੇ ਰਹਿੰਦੀ ਹੈ ਵੀ ਦੀਦੀ ਨੂੰ ਵੀ ਲੈ ਕੇ ਜਾਣਾ ਮੈਂ।
ਲਓ ਬਾਈ, ਉਹ ਬੰਦਾ ਨਾ ਜਿਹੜਾ ਬੜਾ ਗ੍ਰੇਟ ਹੈ।
ਕੱਲ੍ਹ ਤਾਂ ਉੱਠਦਾ ਹੀ ਤਾਂ ਮੈਂ ਨਹੀਂ ਉੱਠਣੇ ਦਿੰਦਾ ਜੀ, ਕਹਿੰਦਾ ਸੰਡੇ ਅੱਜ ਨਾ ਠਾਲੀ ਨਿਆਣਿਆਂ ਨੂੰ, ਮੈਂ ਫੰਕਸ਼ਨ ਆ ਤਾਂ ਸਕੂਲ 'ਚ, ਫਿਰ ਬਹੁਤ ਔਖਾ ਠਾਲਿਆ ਇਹ ਜੀ।
ਹੂੰ ਬਾਈ
ਫਿਰ ਜਸ਼ਨ ਪਿੱਛੇ ਅੜ ਪਿਆ, ਕਹਿੰਦਾ ਜਸ਼ਨ ਕਾਹਤੇ ਨਹੀਂ ਤਿਆਰ ਹੁੰਦੀ ਸਕੂਲ ਨੂੰ।
ਚੱਲ ਕੋਈ ਨਹੀਂ, ਉਹ ਮੱਥਾ ਹੀ ਟੇਕ ਕੇ ਆਉਣਾ ਉੱਥੇ ਤਾਂ।
ਹਾਂਜੀ, ਫਿਰ ਤਾਂ ਕਰਕੇ ਹੁਣ ਜਸ਼ਨ ਦਾ ਫਿਰ ਵਾਇਆ। ਜਸ਼ਨ ਵਿਚਾਰੀ ਕਹਿੰਦੀ ਮੰਮੀ ਇੱਕ ਛੁੱਟੀ ਹੁੰਦੀ ਹੈ ਤੇ ਉਦਣ ਵੀ ਨੀ ਮੈਨੂੰ ਸੌਣ ਦਿੰਦੀ ਹੈਗੀ।
ਹੂੰ
ਨਹੀਂ ਤੈਨੂੰ ਪਤਾ ਬੱਚਿਆਂ ਦੇ ਟਾਈਮ ਸਿਰ ਉੱਠਣਾ ਪੈਂਦਾ ਜੀ ਸਵੇਰ ਟਾਈਮ ਵੀ, ਔਖਾ ਲੱਗਦਾ ਥੋੜਾ ਜਿਹਾ।
ਠੀਕ ਆ। ਚੱਲ ਜਸ਼ਨ ਵੀ ਆਊਗੀ, ਪਰਮ ਦਾ ਸਕੂਲ ਦੇਖ ਆਊਗੀ।
ਹਾਂਜੀ, ਚਲੋ ਆਪਾਂ ਵੀ ਜਾਂ ਛੋਟੇ ਹੁੰਦੇ ਤਾਂ ਮਨ ਨਹੀਂ ਤਾਂ ਕਰਦਾ ਹੁੰਦਾ ਸਕੂਲ ਜਾਣ ਨੂੰ, ਛੁੱਟੀ ਵਾਲੇ ਦਿਨ ਚਾਅ ਚੜ ਜਾਂਦਾ ਤਾ।
ਹੂੰ ਹਾਂ, ਆ ਜਾ ਵੀ ਉਰੇ ਨੂੰ ਆ ਜਾ ਓਏ, ਆ ਜਾ ਦੀਦੀ।
ਇਹ ਵੀ ਕੱਲ ਦਾ ਪਤਾ ਵੀ ਫੰਕਸ਼ਨ ਆ ਜੀ, ਉੱਠਿਆ ਨਹੀਂ ਅੱਜ, ਨਹੀਂ ਤਾਂ ਇਹ 5 ਵਜੇ ਦਿਨ ਉੱਠ ਖੜਦਾ ਇਹ ਸੰਡੇ ਵਾਲੇ ਦਿਨ, ਜਦ ਦਿਨ ਛੁੱਟੀ ਹੁੰਦੀ ਸਾਜਰੇ ਉੱਠ ਖੜਦਾ ਇਹ ਜੀ।
ਹਾਂ, ਹਾਂ ਜੀ, ਜੀ ਨਹੀਂ ਤਾਂ ਕਰਦਾ ਸਕੂਲ ਜਾਣ ਨੂੰ?
ਹਾਂਜੀ, ਜੀ ਕਰਦਾ ਹੈ।
ਕਰਦਾ ਹੈ?
ਹਾਂਜੀ।
ਅੱਛਾ, ਫਿਰ ਤਾਂ ਮੈਂ
ਹੁਣ ਤਾਂ ਜਸ਼ਨ ਚੱਲੀ ਹੈ ਜੀ, ਤਾਂ ਕਰਨ ਲੱਗ ਗਿਆ।
ਦੀਦੀ ਨੂੰ ਛੱਡ ਦੀ ਹੋਰੀ।
ਦੀਦੀ ਲੈ ਕੇ ਜਾਣੀ ਹੈ?
ਹੂੰ।
ਦੀਦੀ ਦੇ ਬਿਨਾਂ ਹੀ ਚਲੇ ਜਾ ਤੂੰ, ਦੀਦੀ ਤੇ ਕਿਆ ਕਰਾਉਣਾ ਤੈਂ?
ਦੀਦੀ ਨੱਚ ਕੇ ਦਿਖਾ ਕੇ ਇਹ ਦੇਖਿਆ, ਲੈ ਚੱਲਿਆ, ਦਿਖਾ ਨੱਚ ਕੇ ਇਹਨੂੰ ਕਿ ਲੈ ਚੱਲਿਆ ਮੈਂ। ਹੈਂ, ਲੋ ਬਾਈ, ਬੰਦਾ ਇਹ ਹਟਦਾ ਨਹੀਂ ਹੈਗਾ।
ਇਹ ਬਹੁਤ ਔਖਾ ਤਿਆਰ ਹੋਇਆ, ਕਹਿੰਦਾ ਮੰਮੀ ਆ ਤਾਂ ਸੰਡੇ ਆ, ਅੱਜ ਮੈਂ ਵਰਦੀ ਕਾਹਤੇ ਪਾਉਣ ਲੱਗੀ ਹੋਈ ਮੇਰੇ।
ਹੂੰ।
ਹਾਂਜੀ, ਟੀਚਰ ਨੇ
ਉਹਨੇ ਮੈਨੂੰ ਫੋਨ ਕਰਤਾ ਤਾ ਨਾ ਕੱਲ ਵੀ ਵਰਦੀ ਪਾ ਕੇ ਹੀ ਬੱਚਾ ਸਕੂਲ ਆਵੇ।
ਹਾਂਜੀ। ਹਾਂਜੀ। ਤਾਂ ਮੈਂ ਤਾਂ ਮਸ਼ੀਨ 'ਚ ਲੱਗੀ ਸੀ ਪਾਉਣ ਧੋਣ ਵਾਸਤੇ।
ਠੀਕ ਨੀ? ਨਹੀਂ।
ਮੈਂ ਕਿਹਾ ਵੀ ਖਬਰੇ ਕੋਈ ਹੋਰ ਕੱਪੜੇ ਪਾ ਕੇ ਜਾਣੇ ਹੁਣ ਘਰ ਵਾਲੇ।
ਫੰਕਸ਼ਨ ਵੀ ਤੁਹਾਨੂੰ ਦੱਸ ਦਿੰਦਾ, ਨਵੀਂ ਬਿਲਡਿੰਗ ਦਾ ਉਦਘਾਟਨ ਹੈ ਇਹਨਾਂ ਦੀ ਸਕੂਲ ਦੀ ਦਾ।
ਹਾਂਜੀ।
ਗੁਰੂ ਮਹਾਰਾਜ ਦਾ ਪ੍ਰਕਾਸ਼ ਕਰਕੇ ਉਹਨਾਂ ਨੇ ਵੀ ਭੋਗ ਪਾ ਕੇ ਫਿਰ ਬੱਚੇ ਜਾਓਗੇ ਨਵੇਂ ਸੈਸ਼ਨ।
ਹਾਂਜੀ, ਕਾਰਡ ਆਇਆ ਵਾ ਵੈਸੇ ਘਰ, ਕਾਰਡ ਵੀ ਭੇਜਿਆ ਤਾ ਟੀਚਰ ਨੇ।
ਅੱਛਾ।
ਹਾਂਜੀ, ਕੱਲ ਪਰਸੋਂ ਦਿਖਾਉਂਦਾ ਤਾ ਕੱਢ ਕੇ, ਕਹਿੰਦਾ ਮੰਮੀ ਵਿਆਹ ਹੈ, ਵਿਆਹ ਦਾ ਕਾਰਡ ਆ ਗਿਆ।
ਅੱਛਾ, ਲੈ ਸੱਚੀ।
ਤੇ ਫਿਰ ਤੁਹਾਨੂੰ ਫੋਨ ਕਰ।
ਚੱਲ ਬਾਅਦ ਫਿਰ ਸਿਰ ਹੁਣ ਤੂੰ ਗੱਲਾਂ ਤਾਂ ਚੱਲੀ ਜਾਣੀਆਂ, ਨਾਲ ਦੀ ਨਾਲ ਕੰਮ ਵੀ ਕਰ।
ਹਾਂਜੀ।
ਹੈਂ, ਠੀਕ ਨੀ ਬਾਈ? ਜਸ਼ਨ ਤਾਂ ਹੋਰ ਪਾਸੇ ਦੀਆਂ ਤਿਆਰੀਆਂ ਖਿੱਚੀ ਬੈਠੀ ਤੀ, ਸਾਰੀਆਂ ਹੀ ਕੈਂਸਲ ਹੋ ਗਈਆਂ।
ਜਸ਼ਨ ਤਾਂ ਰੋਂਦੀ ਹੈ ਜੀ, ਜਸ਼ਨ ਤਾਂ ਰੋਂਦੀ ਹੈ ਜੀ।
ਹੈਂ, ਕੋਈ ਨਹੀਂ, ਘੁੰਮ ਆਉਂਗੇ। ਇਹ ਆ ਦੇ ਕੇ ਮੂੰਹ ਕੇ ਗੱਲ ਏ, ਰਿਸ਼ਤੇਦਾਰੀ ਜਾਣਾ ਤਾਂ ਉੱਧਰ ਵੀ ਜਾ ਕੇ ਆਉਂਗੇ। ਪਰਮ ਨੇ ਸਾਰੇ ਪਲਾਨ ਜਸ਼ਨ ਦੇ ਕਰਤੇ ਖਰਾਬ। ਹੈਂ, ਇੱਧਰ ਨੂੰ ਦੇਖ ਮੇਰੇ ਕੰਨੀ। ਦੇਖੋ ਬਾਈ ਕਿੱਕਣਾ ਬੈਠਾ ਬੰਦਾ। ਬਾਕੀ ਜਸ਼ਨ, ਹੁਣ ਬੂਟਿਆਂ ਦਾ ਤੇਰਿਆਂ ਦੇ ਦੁਬਾਰਾ ਚੱਲ ਪਈ ਗਰੋਥ ਹਨਾ?
ਹਾਂਜੀ।
ਹਨਾ?
ਹਾਂਜੀ।
ਬੂਟੇ ਬਾਈ ਇੱਕ ਗੱਲਾਂ ਸੁੱਕ ਲਏ ਤੇ ਹੁਣ ਦੁਬਾਰਾ ਪੱਤੇ ਆ ਗਏ ਸਾਰੇ ਬੂਟਿਆਂ ਨੂੰ। ਹੈਂ ਪਰਮ, ਪਰਮ ਗੱਡੀ ਕੱਢ ਆਪਣੀ ਕਿੱਥੇ ਆ? ਨਾਲੇ ਉਰੇ ਦੱਸ, ਦੇਖੋ ਬਾਈ, ਹੋਰ ਤੁਹਾਨੂੰ ਮੈਂ ਗੱਲ ਦਿਖਾਉਂਦਾ, ਜਿਹੜੀ ਦੂਸਰੀ ਚੱਪਲ ਦਿਖਾਉਣੀ ਤੀ ਜੀ, ਆਹ ਦੇਖੋ, ਆਹ ਕਿੱਥੇ ਪਈ ਹੈ ਚੱਪਲ। ਇੱਕ ਚੱਪਲ ਟਰੈਕਟਰ ਕੋਲ, ਇੱਕ ਉਰੇ। ਪੁੱਤ, ਮੈਂ ਤੈਨੂੰ ਕਿੰਨੀ ਗੱਲਾਂ ਕਿਹਾ ਵੀ ਆਪਣਾ ਬੈਗ ਅੰਦਰ ਰੱਖੇ ਕਰ, ਤੂੰ ਰੱਖਦਾ ਕਾਹਤੇ ਨਹੀਂ? ਲੈ ਵੀ ਕੌਣ ਬੋਲਦਾ ਹਰਜੀਤ, ਮੈਨੂੰ ਲੱਗਦਾ ਕੋਈ ਰਿਸ਼ਤੇਦਾਰ ਆਊਗਾ। ਹੈਂ, ਤੇਰਾ ਨਾਂ ਕਿਆ?
ਪਰਮਵੀਰ।
ਉਹ ਸੱਚਾ ਤੇਰਾ ਨਾਂ ਤਾਂ ਹੈ ਪਰਮਵੀਰ ਤਾਂ ਹੈਗਾ, ਵੀ ਤੇਰਾ ਨਾਂ ਕਿਆ? ਵੀ ਬੈਗ ਉੱਥੇ ਕਾਹਤੇ ਰੱਖਿਆ? ਮੈਨੂੰ ਜਵਾਬ ਦੇ ਇਸ ਗੱਲ ਦਾ। ਰੱਖਿਆ ਕਰੂੰਗਾ ਅੰਦਰ?
ਹਾਂਜੀ।
ਪੁੱਤ, ਉੱਥੇ ਟਰੈਕਟਰ ਪਰ ਨਹੀਂ ਰੱਖੀਦਾ ਹੁੰਦਾ, ਮੈਂ ਤੈਨੂੰ ਇੰਨੀ ਗੱਲਾਂ ਸਮਝਾਇਆ। ਹੈਂ ਬਾਈ, ਇਹ ਬੰਦਾ ਸਮਝਾਏ ਤੇ ਵੀ ਬਾਰ-ਬਾਰ ਸਮਝਦਾ ਨਹੀਂ ਹੈਗਾ। ਨਿੱਤ ਨਵਾਂ ਲਾਂਬਾ ਵੀ ਸਾਈਕਲ ਹੀ ਵਿੱਚ ਮਾਰਦਾ ਆਪਣੀ ਕਿਸੇ ਨਾ ਕਿਸੇ ਤੇ। ਠੀਕ ਹੈ, ਤੇ ਆ ਲਓ ਬਾਈ, ਬੂਟੇ ਵੀ ਵਧੀਆ ਹੁੰਦੇ ਜਾਂਦੇ ਆ। ਆ ਦੇਖੋ ਐਨ ਆਹ ਬੂਟਾ ਬਹੁਤ ਸਦਾ ਬਹਾਰ ਆ ਬਾਈ, ਮੈਨੂੰ ਬਹੁਤ ਪਿਆਰਾ ਬੂਟਾ ਲੱਗਦਾ ਇਹ। ਠੀਕ ਨੇ ਦੇਖਣਾ ਹੀ। ਚਲੋ ਹਾਂ, ਚੱਲੀਏ ਪੁੱਤ ਫਿਰ।
ਹਾਂਜੀ, ਚਲੋ।
ਹੈਂ, ਚੱਲੀਏ? ਦੱਸ ਦੇ।
ਚਲੋ।
ਹਾਂ, ਜੇ ਉਰੇ ਰਹਿਣਾ ਤਾਂ ਦੇਖ ਲੈ। ਹਾਂ ਵੀ, ਹੋ ਗਈ ਤਿਆਰ ਹੋ ਜਸ਼ਨ?
ਤਿਆਰੀ ਆ ਬਸ, ਅਸੀਂ ਮੱਥਾ ਟੇਕ ਕੇ ਆਏ, ਤੂੰ ਰੋਟੀ ਬਣਾ ਦੇ ਇੰਨੇ 9 ਦੇ ਨੂੰ, ਫਿਰ ਰੋਟੀ ਅਸੀਂ ਆ ਕੇ ਖਾਂਦੇ ਆ, ਕਿਉਂਕਿ 9 ਵਜੇ ਉੱਥੇ 9:30 ਵਜੇ ਭੋਗ ਪੈਣਾ ਹੈ।
ਠੀਕ ਠੀਕ ਹੈ ਜੀ।
ਸੋ ਇਸ ਕਰਕੇ ਚਲੋ ਬਈ, ਆਪਣੀ ਗੱਡੀ ਸਾਡੇ ਕੋਲ ਪੁਰਾਣੀ ਹੋ ਰਹੇਗੀ।
ਪਾਪਾ ਜੀ ਲੈ ਗਏ ਜੀ ਦੂਆ।
ਅਮਨ ਵੀ ਲੰਘ ਗਿਆ ਹਨਾ?
ਅਮਨ ਵੀ ਲੰਘ ਗਿਆ ਜੀ, ਹਾਂਜੀ।
ਲੋ ਬਾਈ,
ਪੁਰਾਣੀ ਵਰਗੀ ਤੇ ਰੀਸ ਆ ਕੋਈ।
ਇਹ ਤਾਂ ਹੈ। ਚੱਲ ਕੋਈ ਨਹੀਂ, ਠੀਕ ਨਹੀਂ, ਚੱਲ ਫਿਰ ਚਲੋ ਚਲੋ। ਜਸ਼ਨ ਆ ਜਾ ਪੁੱਤਰਾ ਫਿਰ।
ਵੈਸੇ ਵੈਨ ਲਾਈ ਹੋਈ ਸੀ ਸਕੂਲ ਵਾਲਿਆਂ ਨੇ, ਉਹਨਾਂ ਨੇ ਬੱਚਿਆਂ ਨੂੰ ਵੀ ਲੈ ਕੇ ਵੀ ਜਾਊਗੀ, ਛੱਡ ਕੇ ਵੀ ਜਾਊਗੀ ਜਿਹਨੇ ਜਾਣਾ ਫੈਮਿਲੀ ਮੈਂਬਰਸ ਨਾਲ। ਤੇ ਫਿਰ ਇਹੀ ਬਹੁਤ ਔਖਾ ਤਿਆਰ ਹੋਇਆ ਜੀ, ਮੰਨਿਆ ਨਹੀਂ ਸਵੇਰ ਟਾਈਮ ਉੱਠਣਾ, ਫਿਰ ਹੁਣ ਤਾਂ ਭੇਜਣ ਲੱਗੇ ਜੀ ਥੋੜ੍ਹਾ ਜਿਹਾ।
ਤੂੰ ਉੱਠ ਖੜੀ ਤੇ ਪਹਿਲਾਂ ਤੂੰ ਦੱਸ ਦੇ।
ਹਾਂਜੀ, ਹੁਣ ਤਾਂ ਜ਼ਿੰਮੇਵਾਰੀ ਠਾਲ ਦਿੰਦੀ ਹੈ ਜੀ।
ਆਹ ਦੇਖੀ ਮੁੰਡਾ ਕਿੱਕਣਾ ਦੇਖਦਾ।
ਕਹਿੰਦੇ ਨੇ ਸਾਰਿਆਂ ਨਾਲ ਤੇ ਪਹਿਲਾਂ ਮਾਂ ਹੀ ਜਾਗਦੀ ਹੈ ਜੀ ਘਰ 'ਚ।
ਅੱਛਾ, ਬਾਪੂ ਨਹੀਂ ਜਾਗਦਾ?
ਹਾਂਜੀ। ਹਾਂਜੀ, ਬਾਪੂ ਸਾਹਿਬ ਨਾਲ ਤੇ ਪਹਿਲਾਂ ਜਾਗਦਾ ਜੀ, ਉਹਦੇ ਬਾਅਦ ਮੈਂ ਜੀ, ਫਿਰ ਤੁਸੀਂ ਹੋ ਜਾਂਦੇ ਬੱਚੇ ਹੋ ਜਾਂਦੇ।
ਹਾਂ ਹੂੰ ਅੱਛਾ ਹਾਂ ਵੀ ਲਓ ਬਾਈ, ਜਸ਼ਨ ਹੋ ਗਈ ਤਿਆਰ। ਲੈ ਬਾਈ, ਲੰਮੀਆਂ ਲੰਮੀਆਂ ਗੁੱਤਾਂ ਕਰਕੇ।
ਜਸ਼ਨ ਤਾਂ ਫਰੈਂਡ ਸਕੂਲ ਨਹੀਂ ਤੇ ਗਈ ਹੋਈ, ਕੰਮ ਪੁੱਛ ਕੇ ਗਈ ਆ ਹੁਣ।
ਲੈ ਬਾਈ, ਜਸ਼ਨ ਹੀ ਤਿਆਰ ਹੈ।
ਹਾਂਜੀ।
ਪਾ ਲੈ ਚੱਪਲਾਂ ਫਿਰ, ਪੈਸੇ ਮੱਥਾ ਟੇਕਣ ਨੂੰ ਮੈਂ ਲੈ ਲਏ। ਠੀਕ ਹੈ, ਚਲੋ ਬਾਈ ਚੱਲਦੇ ਆ।
ਠੀਕ ਹੈ।
ਬਾਕੀ ਵਧੀਆ ਇੱਥੇ ਤੱਕ ਬਲੌਗ ਤਾਂ ਜੇ ਤੁਹਾਨੂੰ ਚੰਗਾ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਦੇ।
ਟੋਪੀ ਦੇਣੀ?
ਹਾਂ, ਟੋਪੀ ਦੇ ਦੇ ਫਿਰ।
ਟੋਪੀ ਉੱਥੇ ਉਤਾਰ ਦੇ ਜੀ, ਵੈਸੇ ਮੈਡਮ ਨੇ ਕਹਿਣਾ, ਮੈਡਮ ਕਹਿੰਦੀ ਕੈਪ ਨਹੀਂ ਲੈ ਕੇ ਆਉਣੀ ਹੈਗੀ।
ਚੱਲ ਫਿਰ ਦੇ ਦੇ, ਉੱਥੇ ਤੱਕ ਦੇ ਦੇ, ਧੁੱਪ ਤਾਂ ਨਿਕਲ।
ਫਿਰ ਹਵਾ ਹੁਵਾ ਤੇ ਦੇ ਦਿੰਦੀ। ਜਸ਼ਨ ਤੂੰ ਵੀ ਲੈ ਲਾ ਪੁੱਤ, ਉੱਥੇ ਜਾ ਕੇ ਉਤਾਰ ਦੇ।
ਦੇ ਦੇ ਫਿਰ ਟੋਪੀ। ਹੈਂ ਲੈ ਬਾਈ, ਦੋਵੇਂ ਬੰਦਿਆਂ ਨੂੰ ਹੁਣ ਟੋਪੀਆਂ ਦਾ ਆਰਡਰ ਹੋ ਗਿਆ ਵੀ ਟੋਪੀਆਂ ਦੇਣੀਆਂ ਇਹਨਾਂ ਦੀ ਮਾਤਾ ਨੇ। ਉਹ ਤੂੰ ਵੀ ਬੋਲ ਪੈ ਕੁਛ।
ਆ ਤਾਂ ਠੰਡਾ ਮੌਸਮ ਠੰਡਾ ਬਸ ਸਵੇਰੇ ਥੋੜਾ ਜਿਹਾ, ਸਵੇਰੇ ਤਾਂ ਧੁੰਦ ਆਈ ਹੋਈ ਸੀ ਬਹੁਤ।
ਹੈਂ ਹਾਂ, ਮੈਂ ਠੰਡ ਹੋ ਗਈ ਦੀ ਹੈ ਨਾ। ਆ ਦੇਖੋ ਬਾਈ, ਧੁੱਪ ਸਾਡੇ ਕਿੱਕਣਾ ਦਸਤਕ ਦੇ ਰਹੀ ਹੈ। ਇਹੀ ਮਿੰਜਾ ਜੇ ਅਸੀਂ ਉੱਧਰ ਨੂੰ ਘੁਮਾ ਲਈਏ, ਹੁਣ ਸੂਰਜ ਨੇ ਇੱਕਣਾ ਧੁੱਪਾਂ ਆਈ ਜਾਣੀ, ਆਈ ਜਾਣੀ, ਆਈ ਜਾਣੀ। ਪਰ ਦੇਖੋ ਜਦੋਂ ਧੁੱਪ ਲੱਗਣ ਲੱਗਣੀ ਆ, ਇਹੀ ਘੁੰਮ ਕੇ ਉਰੇ ਸ਼ਾਮ ਆ ਜਾਣੀ। ਆਹ ਚੀਜ਼ ਦਾ ਸਾਨੂੰ ਬਹੁਤ ਸੁੱਖ ਆ ਬਾਈ, ਉਰੇ ਮੰਜਾ ਡਾਹ ਕੇ ਬੈਠੇ ਰਹਿੰਦੇ ਆ। ਇੱਥੇ ਤੇ ਬੈਠੇ ਬੈਠੇ ਅਸੀਂ ਸਮਝ ਲਓ ਵੀ ਆਹ ਬੈਠੇ ਉਰੇ ਮੰਜੇ ਪਰ, ਇੱਥੇ ਦੇ ਸਾਹਮਣੇ ਸਾਨੂੰ ਗੇਟ ਪਰ ਸਾਰੇ ਦਿਖ ਜਾਂਦੇ ਬੈਠਿਆਂ ਨੂੰ ਵੀ ਕੌਣ ਆ ਰਿਹਾ, ਕੌਣ ਜਾ ਰਿਹਾ। ਸੋ ਬਾਕੀ ਥੋੜ੍ਹੀ ਜਿਹੀ ਗੱਡੀ ਦਿੱਕਤ ਮਾਰਦੀ ਹੈ। ਬਾਕੀ ਇਹ ਵੀ ਮੈਂ ਹੁਣ ਸੋਚ ਰਿਹਾ ਅਸੀਂ ਜਿਹੜਾ ਟਰੈਕਟਰ ਹੈ ਦੇਖਦਾ ਖੇਤ 'ਚ ਬਣਾ ਦੇਣਾ ਇਹਦੇ ਖਾਤਰ, ਵੀ ਟਰੈਕਟਰ ਖੇਤ 'ਚ ਖੜ੍ਹ ਜੇ ਕਰੂਗਾ, ਵੀ ਗੱਡੀ ਘਰ। ਪਰ ਆਹ ਸਾਡੀ ਸਰਦਾਰਨੀ ਨਹੀਂ ਮੰਨਦੀ ਹੈਗੀ, ਹਨਾ ਹਰਜੀਤ? ਟਰੈਕਟਰ ਮੈਂ ਕਹਿੰਦਾ ਤਾਂ ਵੀ ਖੇਤ 'ਚ ਖੜਾ ਦੂੰਗਾ, ਪਰ ਤੂੰ ਨਹੀਂ ਨਾ ਮੰਨਦੀ।
ਹਾਂਜੀ, ਤੇ ਹੁਣ ਰੌਣਕ ਲੱਗੀ ਪਈ ਹੈ ਜੀ, ਫਿਰ ਖਾਲੀ ਖਾਲੀ ਹੋ ਜਾਣਾ ਸਾਰੇ ਵਿਹੜਾ।
ਹੈਂ ਲੈ ਹੋ ਜਾਣਾ ਉੱਥੇ ਖਾਲੀ ਖਾਲੀ ਵਿਹੜਾ।
ਟੋਪੀ ਕਿੱਥੇ
ਹੈਂ, ਚੱਕ ਲਓ, ਲੱਭ ਲਓ। ਪਤਾ ਨਹੀਂ ਆ ਪਰਮ ਦੀ ਤਾਂ ਉਹ ਬਾਈ, ਪਰਮ ਤਾਂ ਆਪਣੀ ਟੋਪੀ ਭਗਾ ਭਗੂ ਮਾਰਦਾ ਵੀ ਹਰਜੀਤ ਨਹੀਂ ਮੰਨਦੀ ਹੈਗੀ। ਆ ਦੇਖੋ, ਕਹਿੰਦੀ ਵਿਹੜਾ ਭਰਿਆ ਭਰਿਆ ਜਿਹਾ ਲੱਗਦਾ ਹੈ। ਚਲੋ ਬਾਕੀ ਇਹਨਾਂ ਦੀ ਆਪਣੀ ਹੈ। ਮੇਰੀ ਸੋਚ ਤੇ ਐਂ ਵੀ ਇੱਧਰ ਵਿਹਲਾ ਹੋ ਜਾਊਗਾ, ਵੀ ਇੱਥੇ ਗੱਡੀ ਟਰੈਕਟਰ ਜਿਹੜਾ ਉਹ ਖੇਤ 'ਚ ਖੜ੍ਹ ਜੇ ਕਰੂਗਾ। ਪਰ ਮੰਨਣੀ ਪੈਂਦੀ ਆ, ਪਿਛਲੇ 2 ਕੁ ਮਹੀਨੇ ਪਹਿਲਾਂ ਹੀ ਮੈਂ ਗੱਲ ਕਰੀ ਸੀ, ਜਦੇ ਆਪ ਕਹਿੰਦੀ ਵੀ ਨਹੀਂ, ਕਹਿੰਦੀ ਵੀ ਟਰੈਕਟਰ ਘਰ ਚਾਹੀਦਾ। ਮੈਂ ਕਿਹਾ ਚਲੋ ਆਪਣੀ ਆਪਣੀ ਸੋਚ ਹੁੰਦੀ ਹੈ ਹਰੇਕ ਦੀ ਬਾਈ। ਚਲੋ ਠੀਕ ਲੱਗਦਾ ਇਹ ਵੀ ਐਂ ਤਾਂ ਖੜਾ ਉਰੇ। ਬਾਕੀ ਹਾਲੇ ਸਾਡਾ ਦੂਆ ਬੱਗਾ ਸ਼ੇਰ ਆ ਜਿਹੜਾ ਬਾਈ ਅਮਨ, ਉਹਦਾ ਵੀ ਮਨ ਬਦਲਦਾ ਜਾਂਦਾ, ਉਹ ਵੀ ਖਾਸੇ ਦਿਨ ਦਾ ਕੁੜਕੁੜ ਜੀ ਕਰਦਾ ਵੀ ਟਰੈਕਟਰ ਵੇਚਣਾ ਹੈ। ਬਾਕੀ ਹੁਣ ਮੇਰੇ ਕੰਨੀ ਤੇ ਹਰੀ ਝੰਡੀ ਭਾਲਦਾ ਭਾਈ, ਮੈਂ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਵੀ ਦੋਹੇ ਭਾਈਆਂ ਦੀ ਸਲਾਹ ਇੱਕ ਹੁੰਦੀ ਆ। ਉਹ ਕਹਿੰਦਾ ਵੀ ਨਿਊ ਹਾਲੈਂਡ ਲੈਣਾ, ਦੇਖਦੇ ਹੁਣ ਕਿਆ ਹੁੰਦਾ। ਵਿਚਾਰਾ ਇਹ ਵੀ ਬਹੁਤ ਜਿਨ੍ਹਾਂ ਤੇ ਲੱਤਾਂ ਦਾ ਸਾਹਬ ਟਰੈਕਟਰ ਤਾਂ ਬਹੁਤ ਜੱਚਦਾ ਹੈ, ਉੱਪਰ ਵੀ ਪੈਸੇ ਲਾਤੇ ਤੇ ਵੀ ਆਪੇ ਕਰਦਾ। ਅਮਨ ਕਹਿੰਦਾ ਵੀ ਦੇਖਦੇ ਬਾਈ, ਮੈਂ ਚੱਲ ਦੇਖ ਲੈ। ਜਾਣੀ ਮੈਂ ਹਾਲੇ ਤੱਕ ਉਹਨੂੰ ਕਿਹਾ ਨਹੀਂ ਵੀ ਦੇਖ ਲੈ, ਉਹ ਮੇਰੇ ਕੰਨੀ ਤੇ ਰਿਸਪੌਂਸ ਜਿਹਾ ਭਾਲਦਾ, ਕਹਿੰਦਾ ਵੀ ਜੇ 1-2% ਹੋ ਜਾਵੇ। ਉਹ ਹੁਣ ਮੈਂ ਕਿਆ ਕਹਿਣਾ। ਆ ਲਓ ਬਾਈ, ਠੀਕ ਨੀ ਆੜੀ ਉਹ ਟਰੈਕਟਰ ਰੱਖਣਾ ਆਪਾਂ ਨੇ, ਕਿਆ ਕਰਨਾ ਐਦਾਂ ਦੱਸਣਾ ਰੱਖਣਾ। ਚਾਚਾ ਕਹਿੰਦਾ ਰੱਖਣਾ ਨਹੀਂ ਹੈਗਾ, ਕਹਿੰਦਾ ਨਵਾਂ ਲੈਣਾ ਪੰਮੂ, ਕਹਿੰਦਾ ਤੇਰੇ ਕੋਟ ਵਰਗਾ ਨੀਲਾ ਹੈਂ। ਚਲੋ ਬਾਈ, ਚੱਲ ਰਿਹਾ ਕੰਮ ਵਧੀਆ, ਚੱਲ ਠੀਕ
ਇਹਦੇ ਸਾਈਕਲ ਦੀ ਵੀ ਸਰਵਿਸ ਜੀ ਕਰਿਓ ਅੱਜ।
ਹੈਂ।
ਇਹਦੀ ਸਾਈਕਲ ਦੀ ਵੀ ਚੈਨ ਜੀ ਉਤਰ ਜਾਂਦੀ, ਉਹਦੀ ਵੀ ਸਰਵਿਸ ਜੀ ਕਰਿਓ ਅੱਜ ਕੋਈ।
ਕਿਆ ਹੁਣ ਅਸੀਂ ਚੱਲੇ ਆ, ਤੂੰ ਪਿੱਛੇ ਤੇ ਤੇਲ ਦੇ ਦੇ ਉਹਨੂੰ, ਕਰਦੇ ਸਰਵਿਸ।
ਮੈਂ ਰੋਟੀ ਪਕਾਉਣੀ ਆ ਜੀ, ਰੋਟੀ ਪਕਾਉਣੀ ਆ।
ਹੈਂ,
ਜਿਹਦਾ ਕੰਮ ਹੁੰਦਾ ਉਹਨੂੰ ਵਧੀਆ ਲੱਗਦਾ ਜੀ।
ਚਲ ਤੇ ਕੋਈ ਨਹੀਂ ਦੀ ਸਾਈਕਲ ਹੀ ਮੈਂ ਉੱਥੇ ਹੀ ਲੈ ਕੇ ਜਾਂਦਾ ਰੋਪੜ, ਜਿੱਥੇ ਦੇ ਲੈ ਕੇ ਆਏ ਵੇ।
ਚੈਨ ਉਤਰਦੀ ਹੈ ਜੀ ਬਹੁਤ, ਇਹ ਭਜਾਉਂਦਾ ਬਹੁਤ ਆ ਇੱਕ ਇਹ ਤੇਜ਼ ਚਲਾਉਂਦਾ ਥੋੜੀ ਜਿਹੀ।
ਨਹੀਂ ਸਾਰੀ ਕੁਛ ਦੇ ਇੱਕ ਗੱਲਾਂ ਉਹ ਗੋਲੀਆਂ ਉਹਦੀਆਂ ਆਹੋ ਪੰਮੂ ਪੁੱਤ ਘੱਟ ਭਜਾਇਆ ਕਰ, ਚੱਲ ਹੁਣ ਰੋਕ ਵੀ ਨਹੀਂ ਸਕਦੇ। ਤੇਰਾ ਉਹਦੀਆਂ ਗੋਲੀਆਂ ਗਾਲੀਆਂ ਨਵੀਆਂ ਹੀ ਪਵਾ ਲਿਆਉਣੀਆਂ ਹਰਜੀਤ, ਪੈਡਲਾਂ ਪੂਡਲਾਂ ਦਾ ਕੰਮ ਕਰਾਉਂਦਾ, ਟਾਇਟ ਚੱਲਦੀ।
ਹਾਂਜੀ, ਕਰਦੀ ਚਾਹੇ ਤਾਂ ਸੈੱਟ ਕਰੀ ਤੀ ਅਮਨ ਨੇ, ਪਰ ਚੱਲੀ ਨਹੀਂ ਹੈਗੀ ਉੱਕਣ।
ਹੂੰ ਆਹ ਮੁੰਡਾ ਪਤਾ ਕਿਹਦਾ ਚਲਾਉਂਦਾ ਸਾਈਕਲ ਹੀ
ਥੋੜੀ ਚਲਾਈ ਨਹੀਂ ਹੈਗੀ ਇਹਦੀ, ਉਹ ਥੋੜੀ ਚਲਾਈ ਨਹੀਂ ਸਹੀ ਹੈਗੀ।
ਆ, ਚਲਾਈ ਠੀਕ ਹੈ, ਧੱਕਾ ਕਰਦਾ ਥੋੜਾ।
ਅਜੇ ਉੱਧਰ ਦੀਦੀ ਨੇ ਡਰ ਜਾਂਦੇ ਦੇਖ ਕੇ ਬੜੀ ਮੰਮੀ, ਔਰ ਰੋਜ਼ ਆਉਂਦੀ ਸ਼ਾਮ ਨੂੰ ਕਹਿਣ, ਕਹਿੰਦੀ ਵੀ ਮੁੰਡੇ ਨੂੰ ਸੱਟ ਖਾ ਲਾਉਣੀ, ਵੀ ਥੋੜਾ ਜਿਹਾ ਝਿੜਕੇ ਕਰੋ ਇਹਨੂੰ।
ਹੂੰ
ਕਹਿੰਦੀ ਤੇਜ਼ ਬਹੁਤ ਚਲਾਉਂਦਾ ਹੈ, ਕਹਿੰਦਾ ਤਾਂ ਡਰ ਲੱਗਦਾ ਦੇਖ ਕੇ ਵੀ ਮਾਰੂਗਾ ਘਾਸ 'ਚ।
ਹੂੰ। ਖੜ ਕੇ ਹੀ ਚਲਾਉਂਦਾ ਹੈ ਬਾਈ ਸਾਈਕਲ ਹੀ। ਚੱਲ ਕੋਈ ਨਹੀਂ, ਚਲੋ ਬਾਈ ਠੀਕ ਹੈ, ਚੱਲੀਏ ਫਿਰ। ਭੇਜ ਜਸ਼ਨ, ਆ ਜਾ ਪੁੱਤਰਾ ਫਿਰ, ਆ ਜਾ ਆ ਜਾ।
ਜਾਂ ਬੱਚੇ ਆਏ ਵੇ ਜੋ ਕੰਮ ਉਤਾਰਦੇ ਆ ਅੰਦਰ, ਸਕੂਲ ਨੂੰ ਗਏ ਹੋਏ।
ਅੱਛਾ ਅੱਛਾ, ਉਹ ਕੁੜੀ ਆਈ ਵੀ ਆ, ਠੀਕ ਹੈ ਠੀਕ ਹੈ। ਆਇਆ ਪੁੱਤਰਾ ਫਿਰ, ਆਪਾਂ ਲੇਟ ਹੋ ਜਾਣਾ। ਚੱਲ ਠੀਕ ਹੈ ਹਰਜੀਤ, ਪ੍ਰਸ਼ਾਦਾ ਬਣਾ ਕੇ ਰੱਖੀ।
ਠੀਕ ਹੈ।
ਚਲੋ ਬਾਈ, ਇੱਥੇ ਤੱਕ ਬਲੌਗ ਤਾਂ ਜਿਹੜੀ ਮੈਂ ਗੱਲ ਕਰਦਾ ਤਾ ਵੀ ਟਰੈਕਟਰ ਫਿਰ ਖੇਤ ਚ ਲੈ ਕੇ ਨਹੀਂ ਜਾਣਾ ਹਨਾ।
ਨਹੀਂ ਜੀ ਨਹੀਂ, ਰੌਣਕ ਆ ਜੀ ਵਿਹੜੇ ਦੀ, ਇਹਨੂੰ ਕਹਿ ਦਿੰਦੇ ਸ਼ਾਨ ਹੁੰਦੀ, ਪੰਜਾਬੀਆਂ ਦੀ ਸ਼ਾਨ ਹੁੰਦੀ ਹੈ ਜੀ ਇਹ।
ਹੂੰ ਹੈਂ,
ਟਰੈਕਟਰ।
ਐ ਤੁਹਾਡੇ ਵੀ ਤਾਂ 911 ਖੜਦਾ ਤਾਂ ਇੱਥੇ।
ਹਾਂਜੀ ਹਾਂ, ਤਾਂ ਹੀ ਮੈਂ ਕਹਿੰਦੀ ਵੀ ਸ਼ਾਨ ਆ ਜੀ ਇਹਦਾ ਹੋਣੀ।
ਹੈਂ। ਚੱਲ ਪੁੱਤਰਾ, ਕਮਨੀ ਨਵਾਂ ਹੀ ਲਿਆ ਕੇ ਖੜਾ ਦੇਣਾ ਉਹਨੇ, ਹਾਲੇ ਕੋਈ ਪਤਾ ਨਹੀਂ ਚੱਲਦਾ।
ਠੀਕ ਹੈ ਜੀ। ਹਾਂਜੀ, ਵਾਹਿਗੁਰੂ ਦੀ ਮਿਹਰ ਚਾਹੀਦੀ ਹੈ ਜੀ, ਬਸ ਸਭ ਕੁਛ ਲੋਟ ਆ ਹੁਣ ਤਾਂ।
ਹੈਂ। ਹਾਂ, ਹੁਣ ਵੀ ਲੋਟ ਯਾਰ, ਕੋਈ ਗੱਲ ਨਹੀਂ।
ਬਸ ਥੋੜੇ ਜਿਹੇ ਨੀਵੇਂ ਹੋ ਕੇ ਚੱਲੋ, ਸਿਮਰਨ ਕਰੋ ਸਵੇਰ ਸ਼ਾਮ, ਮਹਾਰਾਜ ਆਪੇ ਬਾਂਹ ਫੜਦਾ ਹੈ ਜੀ ਫਿਰ।
ਹਾਂ ਹਾਂ, ਆਹ ਗੱਲ ਤਾਂ ਲੱਖ ਰੁਪਏ ਦੀ ਕਹੀ ਹੈ। ਹਾਂ, ਮੰਮੀ ਕਹਿੰਦੀ ਸਿਮਰਨ ਕਰੇ ਕਰੋ ਸਵੇਰੇ ਉੱਠ ਕੇ, ਤੁਸੀਂ ਤਾਂ ਲੇਟ ਉੱਠਦੇ ਆ। ਹੈਂ।
ਇਹ ਤਾਂ ਬੱਚੇ ਆ ਜੀ ਇਹਦੇ।
ਹਾਂ, ਚੱਲ ਕੋਈ ਨਹੀਂ, ਠੀਕ ਆ, ਸਾਰਿਆਂ ਨੇ ਸਿੱਖ ਜਾਣਾ ਹੌਲੀ ਹੌਲੀ।
ਹਾਂਜੀ,
ਵਾਹਿਗੁਰੂ ਗੁਰਦੁਆਰੇ ਬਾਈ ਜਾ ਜਾਂਦੇ।
ਉਮਰ ਦੇ ਹਿਸਾਬ ਨਾਲ ਆਪੇ ਸਮਝ ਆ ਜਾਂਦੀ ਹੈ, ਜਿਉਂ ਜਿਉਂ ਉਮਰ ਹੁੰਦੀ ਹੈ ਜੀ ਆਪੇ ਸਮਝ ਆ ਜਾਂਦੀ ਹੈ।
ਹੈਂ।
ਇਹ ਤਾਂ ਬੱਚੇ ਆ, ਜੇ ਸ਼ਰਾਰਤ ਨਾ ਕਰੇ ਫਿਰ ਬੱਚੇ ਕੌਣ ਕਹੇ ਇਹਨਾਂ ਨੂੰ।
ਨਾ ਗੁਰਦੁਆਰੇ ਤਾਂ ਭੇਜ। ਇਹ ਵੀ ਹੈ, ਇਹ ਵੀ ਗੱਲ ਪੱਕੀ ਹੈ।
ਹਾਂ, ਤਾਂ ਹੀ ਨਹੀਂ ਰੋਕ ਟੋਕ ਕਰੀ ਦੀ ਬਹੁਤੀ ਵੀ ਉਮਰ ਦੇ ਹਿਸਾਬ ਨਾਲ। ਹੁਣ ਜਸ਼ਨ ਦੇਖ ਲਓ ਕਿੰਨੀ ਸਿਆਣੀ ਹੈ ਜੀ ਆਪਣੀ, ਇਹ ਪਹਿਲਾਂ ਤੇ ਥੋੜੀ ਜਿਹੀ ਘੱਟ ਵੀ ਕਰਦੀ ਸੀ ਵੈਸੇ, ਪਰ ਕਾਫੀ ਫਰਕ ਤਾਂ ਹੈਗਾ ਅੱਗੇ ਨਾਲ ਤੇ ਵੀ ਪਹਿਲਾਂ ਅੱਗੇ ਥੋੜੀ ਜ਼ਿਆਦਾ ਕਰੇ ਕਰਦਾ ਤਾ।
ਹੂੰ ਹੂੰ ਚਲ ਕੋਈ ਨਹੀਂ, ਚੱਲੀ ਜਾਣਾ। ਚਲੋ ਬਾਈ ਠੀਕ ਹੈ, ਚੱਲਦੇ ਆ ਹੁਣ। ਚਲੋ ਬਈ ਪੁੱਤਰੋ ਆ ਜਾਓ, ਚਲੋ ਆ ਜਾਓ।
ਬਾਏ।
ਓ ਨਿਆਣੇ ਆ ਜਾਓ, ਆ ਜਾਓ, ਆ ਜਾਓ, ਮੈਂ ਤਾਂ ਦੇਖਣ ਤੇ ਆ ਜਾਓ, ਆ ਜਾਓ, ਆ ਜਾਓ, ਆ ਜਾਓ। ਬਾਓ ਵੀ ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਲੈ ਬਈ ਜਸ਼ਨ ਦੀ ਸਹੇਲੀ ਕੰਮ ਲੈਣ ਆਈ ਸੀ ਤੇ ਹੋ ਗਿਆ ਕੰਮ ਫਿਨਿਸ਼। ਮੈਨੂੰ ਤਾਂ ਦੱਸ ਤਾਂ ਦਿੰਦੀ, ਮੈਨੂੰ ਤਾਂ ਪਤਾ ਹੀ ਨਹੀਂ ਤਾਂ,
ਮੈਂ ਤੁਹਾਨੂੰ ਦੱਸਿਆ ਨਹੀਂ ਤਾਂ ਹੈਗਾ ਵੀ ਬੱਚੇ ਕੰਮ ਸਾਂਭਦੇ ਅੰਦਰ।
ਮੈਨੂੰ ਪਤਾ ਨਹੀਂ ਲੱਗਿਆ ਬੁੱਗੇ। ਜੇ ਮੈਨੂੰ ਪਤਾ ਹੁੰਦਾ ਮੈਂ ਤਾਂ ਇਹਨਾਂ ਨੂੰ ਕਿੱਦਾਂ ਮਿਲਾ ਦੇਣਾ ਤਾਂ। ਠੀਕ ਨੇ, ਚੱਲ ਠੀਕ ਆ, ਓਕੇ ਬਾਈ। ਇੱਥੇ ਤੱਕ ਬਲੌਗ ਤਾਂ, ਅਗਲੇ ਬਲੌਗ 'ਚ ਮਿਲਦੇ ਆ, ਤਦ ਤੱਕ ਦੇ ਲਈ ਜਸ਼ਨ ਧੰਨਵਾਦ।
ਧੰਨਵਾਦ।